operation sindoor ਤੋਂ ਬਾਅਦ ਪਾਕਿਸਤਾਨ ਵੱਲੋਂ ਲਗਾਤਾਰ ਭਾਰਤ ਤੇ ਜਿਹੜੀ ਆ ਅਟੈਕ ਕੀਤੇ ਜਾ ਰਹੇ ਨੇ। ਮਿਜ਼ਾਈਲ ਅਤੇ ਡਰੋਨ ਦੇ ਜ਼ਰੀਏ ਭਾਰਤ ਤੇ ਹਮਲੇ ਕੀਤੇ ਜਾ ਰਹੇ। ਖਾਸ ਕਰਕੇ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਾਕਿ ਵੱਲੋਂ ਇਹ ਜਿਹੜੇ ਨੇ ਡਰੋਨ ਤੇ ਮਿਜ਼ਾਈਲਾਂ ਸੁੱਟੀਆਂ ਜਾ ਰਹੀਆਂ ਨੇ। ਇਹਦੇ ਚੱਲਦੇ ਅੱਜ ਫਿਰ ਭਾਰਤੀ ਵਿਦੇਸ਼ ਮੰਤਰਾਲੇ ਅਤੇ ਰੱਖਿਆ ਮੰਤਰਾਲੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਹੈ। ਕਰਨਲ ਕੁਰੈਸ਼ੀ ਸੋਫੀਆ ਨੇ ਦੱਸਿਆ ਕਿ ਪਾਕਿਸਤਾਨ ਨੇ ਪੰਜਾਬ ਦੇ ਏਅਰਬੇਸ ਤੇ ਮਿਜ਼ਾਈਲਾਂ ਸੁੱਟੀਆਂ ਨੇ। ਭਾਰਤ ਦੇ ਚੁਣ ਚੁਣ ਕੇ ਪਾਕ ਮਿਲਟਰੀ ਟਿਕਾਣਿਆਂ ਨੂੰ ਟਾਰਗੇਟ ਕੀਤਾ। S-400 ਅਤੇ ਬ੍ਰਹਮੋਸ ਬੇਸ ਉਡਾਉਣ ਦਾ ਵੀ ਜਿਹੜਾ ਵਾ ਇਹ ਦਾਅਵਾ ਜਿਹੜਾ ਪਾਕਿਸਤਾਨ ਵੱਲੋਂ ਕੀਤਾ ਗਿਆ, ਉਹ ਝੂਠਾ ਦੱਸਿਆ ਗਿਆ। ਭਾਰਤ ਅਤੇ ਪਾਕਿਸਤਾਨ ਇੱਕ ਦੂਜੇ ਤੇ ਜਿਹੜੀ ਆਰਮੀ ਕਾਰਵਾਈ ਹੋ ਰਹੀ ਹੈ, ਇਸੇ ਦੌਰਾਨ ਵਿਦੇਸ਼ ਅਤੇ ਰੱਖਿਆ ਮੰਤਰਾਲੇ ਨੇ ਸ਼ਨੀਵਾਰ ਨੂੰ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਵਿੱਚ ਕਰਨਲ ਸੋਫੀਆ ਕੁਰੈਸ਼ੀ ਨੇ ਕਿਹਾ ਕਿ ਪਾਕਿਸਤਾਨ ਨੇ ਹਾਈ ਸਪੀਡ ਮਿਜ਼ਾਈਲ ਨਾਲ ਜੰਮੂ ਕਸ਼ਮੀਰ ਦੇ ਉਧਮਪੁਰ, ਪੰਜਾਬ ਦੇ ਪਠਾਨਕੋਟ, ਆਦਮਪੁਰ ਅਤੇ ਗੁਜਰਾਤ ਦੇ ਭੁਜ ਏਅਰਬੇਸ ਤੇ ਹਮਲਾ ਕੀਤਾ, ਜਿਸ ਵਿੱਚ ਭਾਰਤ ਨੂੰ ਨੁਕਸਾਨ ਪੁੱਜਿਆ। ਪਾਕਿਸਤਾਨ ਨੇ ਹਸਪਤਾਲ ਅਤੇ ਸਕੂਲ ਨੂੰ ਵੀ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਨੂੰ ਭਾਰਤ ਨੇ ਹਵਾ ਦੇ ਵਿੱਚ ਹੀ ਜਿਹੜਾ ਵਾ ਨਸ਼ਟ ਕਰ ਦਿੱਤਾ। ਬ੍ਰਹਮੋਸ ਫੈਸਿਲਿਟੀ ਤਬਾਹ ਕਰਨ ਦੀ ਵੀ ਪਾਕਿਸਤਾਨ ਦਾ ਦਾਅਵਾ ਗਲਤ ਹੈ। ਭਾਰਤ S-400 defence system ਵੀ ਪੂਰੀ ਤਰ੍ਹਾਂ ਸੇਫ ਹੈ। ਪ੍ਰੈਸ ਕਾਨਫਰੰਸ ਵੇਲੇ ਕਰਨਲ ਸੋਫੀਆ ਕੁਰੈਸ਼ੀ ਅਤੇ ਵਿੰਗ ਕਮਾਂਡਰ ਵਿਓਮਿਕਾ ਸਿੰਘ ਅਤੇ ਵਿਦੇਸ਼ ਮੰਤਰਾਲੇ ਦੇ ਸਕੱਤਰ ਵਿਕਰਮ ਮਿਸਰੀ ਵੀ ਮੌਜੂਦ ਸਨ। ਕਰਨਲ ਸੋਫੀਆ ਕੁਰੈਸ਼ੀ ਨੇ ਇਹ ਵੀ ਕਿਹਾ ਕਿ ਪਾਕਿਸਤਾਨੀ ਸੈਨਾ ਨੇ ਪੂਰੇ ਪੱਛਮ ਮੋਰਚੇ ਤੇ ਲਗਾਤਾਰ ਜਿਹੜੀਆਂ ਹਮਲਾਵਰ ਗਤੀਵਿਧੀਆਂ ਜਾਰੀ ਰੱਖੀਆਂ ਨੇ, ਉਸ ਵਿੱਚ ਜਕੂਬ drone, long range weapon, light ammunition ਅਤੇ ਲੜਾਕੂ ਜਹਾਜ਼ਾਂ ਦਾ ਵੀ ਉਪਯੋਗ ਕੀਤਾ। ਭਾਰਤੀ ਸੈਨਾ ਨੂੰ ਜਿਹੜੇ ਢਾਂਚੇ ਨੂੰ ਨਿਸ਼ਾਨਾ ਬਣਾਇਆ ਗਿਆ। LOC ਤੇ ਵੀ ਡਰੋਨ ਘੁਸਪੈਠ ਅਤੇ ਭਾਰੀ ਕੈਲੀਬਰ ਹਥਿਆਰਾਂ ਦੇ ਨਾਲ ਗੋਲਾਬਾਰੀ ਕੀਤੀ ਜਾ ਰਹੀ ਹੈ। ਅੰਤਰਰਾਸ਼ਟਰੀ ਸੀਮਾ ਅਤੇ LOC ਤੇ ਸ਼੍ਰੀਨਗਰ ਤੋਂ ਢਲੀਆ ਤੱਕ 26 ਤੋਂ ਜ਼ਿਆਦਾ ਸਥਾਨਾਂ ਤੇ ਹਵਾਈ ਘੁਸਪੈਠ ਦੇ ਯਤਨ ਕੀਤੇ ਗਏ ਨੇ। ਭਾਰਤੀ ਸੁਰੱਖਿਆ ਬਲਾਂ ਨੇ ਵੱਡੇ ਖਤਰਿਆਂ ਨੂੰ ਸਫਲਤਾਪੂਰਵਕ ਹਵਾ 'ਚ ਹੀ ਨਸ਼ਟ ਕੀਤਾ। ਫਿਰ ਵੀ ਹਵਾਈ ਸਟੇਸ਼ਨ ਊਧਮਪੁਰ, ਪਠਾਨਕੋਟ, ਆਦਮਪੁਰ ਅਤੇ ਭੁੱਜ, ਬਠਿੰਡਾ ਸਟੇਸ਼ਨ ਅਤੇ ਹੋਰ ਜਗ੍ਹਾ ਤੇ ਨੁਕਸਾਨ ਪੁੱਜਿਆ। ਇਹ ਵੀ ਦੱਸਿਆ ਗਿਆ ਕਿ ਪਾਕਿਸਤਾਨ ਨੇ ਸਵੇਰੇ 1:40 ਤੇ ਹਾਈ ਸਪੀਡ ਮਿਜ਼ਾਈਲ ਦਾ ਇਸਤੇਮਾਲ ਕਰਕੇ ਪੰਜਾਬ ਦੇ ਏਅਰ ਬੇਸ ਸਟੇਸ਼ਨ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਨਿੰਦਨੀ ਅਤੇ ਅਨਪ੍ਰੋਫੈਸ਼ਨਲ ਐਕਟ ਦੇ ਤਹਿਤ ਸ਼੍ਰੀਨਗਰ, ਅਵੰਤੀਪੁਰਾ ਅਤੇ ਊਧਮਪੁਰ ਦੇ ਹਵਾਈ ਅੱਡਿਆਂ ਤੇ ਮੈਡੀਕਲ ਸੈਂਟਰ ਅਤੇ ਸਕੂਲ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਇਸ ਨਾਲ ਉਸ ਦਾ ਭਾਰਤ ਦਾ ਸਿਵਲ ਇਨਫਰਾਸਟ੍ਰਕਚਰ ਨੂੰ ਵੀ ਨਿਸ਼ਾਨਾ ਬਣਾ ਕੇ ਹਮਲਾ ਕਰਨੇ ਦੀ ਜਿਹੜੀ ਗੈਰ ਜ਼ਿੰਮੇਵਾਰੀ ਪ੍ਰਵਿਰਤੀ ਆ, ਉਹ ਪਾਕਿਸਤਾਨ ਦੀ ਉਜਾਗਰ ਹੋਈ ਆ। ਪਾਕਿਸਤਾਨ ਵੱਲੋਂ ਸੈਨਾ ਦੇ ਠਿਕਾਣਿਆਂ ਤੇ ਜਾਣਬੁੱਝ ਕੇ ਨਿਸ਼ਾਨਾ ਬਣਾਉਣ ਤੋਂ ਬਾਅਦ ਭਾਰਤੀ ਸੁਰੱਖਿਆ ਬਲਾਂ ਦੇ ਜਿਹੜੇ ਨੇ ਵੱਲੋਂ ਜਵਾਬੀ ਹਮਲੇ ਕੀਤੇ ਗਏ ਨੇ। Technical installation, command and control centre ਅਤੇ ਰਡਾਰ ਸਾਈਟਸ ਅਤੇ ਹਥਿਆਰਾਂ ਦੇ ਭੰਡਾਰ ਨੂੰ ਵੀ ਚੁਣ ਕੇ ਨਿਸ਼ਾਨਾ ਬਣਾਇਆ ਗਿਆ। ਰਫੀਕੀ, ਮਰੂਦ, ਚੱਕਵਾਲਾ, ਰਮਿਆਨ ਖਾਨ, ਸਕੂਰ ਅਤੇ ਚੁਨੀਆਂ ਸਥਿਤ ਪਾਕ ਸੈਨਾ ਦੇ ਠਿਕਾਣਿਆਂ ਤੇ ਵੀ ਫਿਰ ਏਅਰ ਲਾਂਚ, ਸਟੀਕ ਹਥਿਆਰਾਂ ਅਤੇ ਲੜਾਕੂ ਜੈਟਸ ਦੇ ਹਮਲੇ ਕੀਤੇ ਗਏ ਨੇ। ਪਸਰੂਰ ਸਥਿਤ ਰਡਾਰ ਸਾਈਟ ਅਤੇ ਸਿਆਲਕੋਟ ਦਾ ਐਵੀਏਸ਼ਨ ਬੇਸ ਨੂੰ ਵੀ ਸਟੀਕ ਗੋਲਾ ਬਰੂਦ ਨਾਲ ਟਾਰਗੇਟ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਕਈ ਇਲਾਕਿਆਂ 'ਚ ਪਾਕਿਸਤਾਨੀ ਸੈਨਿਕਾਂ ਦੀ ਸੰਖਿਆ ਵੱਧਦੀ ਦਿਖਾਈ ਦੇ ਰਹੀ ਹੈ, ਜੋ ਕਿ ਉਕਸਾਉਣ ਵਾਲੀ ਤਸਵੀਰ ਹੈ। ਉਹਨਾਂ ਕਿ ਅਸੀਂ ਤਣਾਅ ਨਹੀਂ ਚਾਹੁੰਦੇ, ਪਰ ਪਾਕਿਸਤਾਨ ਵੀ ਐਸਾ ਹੀ ਕਰੇ। ਇੰਡੀਅਨ ਆਰਮੀ ਦੇ ਵੈਪਨ ਨੇ ਪਾਕਿਸਤਾਨੀ ਠਿਕਾਣਿਆਂ ਨੂੰ ਨਸ਼ਟ ਕੀਤਾ, ਉਸ ਦੀ ਵੀਡੀਓ ਵੀ ਪ੍ਰੈਸ ਕਾਨਫਰੰਸ ਵਿੱਚ ਦਿਖਾਈ ਗਈ ਹੈ। ਉਧਰ ਵਿਦੇਸ਼ ਮੰਤਰਾਲੇ ਦੇ ਵਿਦੇਸ਼ ਸਕੱਤਰ ਵਿਕਰਮ ਮਿਸਰੀ ਨੇ ਕਿਹਾ ਕਿ ਪਾਕਿਸਤਾਨ ਦਾਅਵਾ ਕਰ ਰਿਹਾ ਕਿ ਉਹਨਾਂ ਨੇ ਕੀ ਕੀਤਾ, ਉਹ ਲਗਾਤਾਰ ਵੱਡਾ ਝੂਠ ਬੋਲ ਰਹੇ ਨੇ। ਪਾਕਿਸਤਾਨ ਦੀ ਸਰਕਾਰੀ ਏਜੰਸੀਆਂ ਬੋਲ ਰਹੀ ਹੈ ਕਿ ਉਹਨਾਂ ਨੇ ਭਾਰਤ ਵਿੱਚ ਕਈ ਮਿਲਟਰੀ ਫੈਸਿਲਿਟੀ ਨੂੰ ਢਹਿ ਢੇਰੀ ਕੀਤਾ। ਉਹਨਾਂ ਕਿਹਾ ਕਿ ਮੇਰੇ ਸਾਥੀਆਂ ਨੇ ਇਸ ਦੀ ਸੱਚਾਈ ਤੁਹਾਨੂੰ ਦੱਸ ਦਿੱਤੀ ਆ। ਪਾਕਿਸਤਾਨ ਇਸ ਮਸਲੇ 'ਚ ਸ਼ਰੇਆਮ ਝੂਠ ਬੋਲ ਰਿਹਾ। ਸਿਰਸਾ ਏਅਰਫੋਰਸ ਸਟੇਸ਼ਨ ਨੂੰ ਤਬਾਹ ਕਰਨ ਦਾ ਉਹਨਾਂ ਦਾ ਦਾਅਵਾ ਪੂਰੀ ਤਰ੍ਹਾਂ ਝੂਠਾ। ਸੂਰਤਗੜ੍ਹ ਏਅਰ ਫੋਰਸ ਬੇਸ, ਆਦਮਪੁਰ ਵਿੱਚ S-400 base ਨੂੰ ਤਬਾਹ ਕਰਨ ਦਾ ਵੀ ਪਾਕਿਸਤਾਨ ਦਾ ਦਾਅਵਾ ਪੂਰੀ ਤਰ੍ਹਾਂ ਝੂਠਾ। ਮਹੱਤਵਪੂਰਨ infrastructure, power system, cyber system ਤੇ ਹਮਲਾ ਕਰਨੇ ਅਤੇ ਉਹਨਾਂ ਨੂੰ ਤਬਾਹ ਕਰਨ ਦੇ ਵੀ ਪਾਕਿਸਤਾਨ ਦੇ ਦਾਅਵੇ ਝੂਠੇ ਨੇ। ਵਿਕਰਮ ਮਿਸਰੀ ਨੇ ਕਿਹਾ ਕਿ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਪਾਕਿਸਤਾਨ ਦੇ ਇਹਨਾਂ ਝੂਠੇ ਦਾਅਵਿਆਂ ਦੇ ਨੂੰ ਲੈ ਕੇ ਗੁੰਮਰਾਹ ਨਾ ਹੋਣ। ਪਾਕਿਸਤਾਨ ਲਗਾਤਾਰ ਨਾਗਰਿਕਾਂ ਅਤੇ ਹਵਾਈ ਅੱਡਿਆਂ ਨੂੰ ਨਿਸ਼ਾਨਾ ਬਣਾ ਰਿਹਾ, ਖਾਸ ਤੌਰ ਤੇ ਜੰਮੂ ਕਸ਼ਮੀਰ, ਔਰ ਉਹ ਧਾਰਮਿਕ ਲੋਕਾਂ ਦੇ ਵਿੱਚ ਕੱਟੜਤਾ ਫੈਲਾਉਣ ਵਾਸਤੇ ਵੀ ਕੋਸ਼ਿਸ਼ ਕਰ ਰਿਹਾ। ਪਾਕਿਸਤਾਨ ਦਾ ਫੋਕਸ ਸਿਵਲੀਅਨ ਟਾਰਗੇਟ ਅਤੇ ਪੋਪੂਲੇਸ਼ਨ ਹੈ। ਉਹਨਾਂ ਇਹ ਵੀ ਦੱਸਿਆ ਕਿ ਅੱਜ ਸਵੇਰੇ ਹੀ ਪਾਕਿਸਤਾਨ ਨੇ ਰਜੌਰੀ ਵਿੱਚ ਹਮਲਾ ਕੀਤਾ, ਉਸ ਵਿੱਚ ਰਜੌਰੀ ਦੇ ਇੱਕ ਪ੍ਰਸ਼ਾਸਨਿਕ ਅਫਸਰ ਮਾਰੇ ਗਏ ਨੇ ਅਤੇ ਕਈ ਨਾਗਰਿਕ ਵੀ ਮਾਰੇ ਗਏ ਨੇ। ਨਾਗਰਿਕ ਠਿਕਾਣਿਆਂ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ। ਫਿਰੋਜ਼ਪੁਰ ਤੇ ਅਤੇ ਜਲੰਧਰ ਦੇ ਵਿੱਚ ਵੀ ਕੁਝ ਲੋਕ ਜ਼ਖਮੀ ਹੋਏ ਤੇ ਪ੍ਰਾਪਰਟੀ ਨੂੰ ਵੀ ਨੁਕਸਾਨ ਪੁੱਜਿਆ। ਵਿਕਰਮ ਮਿਸਰੀ ਨੇ ਵੀ ਕਿਹਾ ਕਿ ਪਾਕਿਸਤਾਨ ਦੇ ਅਧਿਕਾਰੀ ਲਗਾਤਾਰ ਝੂਠਾ ਦਾਅਵਾ ਕਰ ਰਹੇ ਨੇ, ਭਾਰਤ ਅੰਮ੍ਰਿਤਸਰ ਦੀ ਵੱਲੋਂ ਮਿਜ਼ਾਈਲ ਦਾਗ ਰਿਹਾ, ਇਹ ਸਾਰਾ ਝੂਠ ਹੈ, ਇਹ ਭਾਰਤ ਨੂੰ ਵੰਡਣ ਦੀ ਕੋਸ਼ਿਸ਼ ਹੈ, ਇਹ ਆਖਰਕਾਰ ਨਾਕਾਮ ਹੋ ਜਾਏਗੀ। ਪਾਕਿਸਤਾਨੀ ਟੈਲੀਵਿਜ਼ਨ ਤੇ ਕੁਝ ਬਿਆਨ ਦਿੱਤੇ ਜਾ ਰਹੇ ਨੇ, ਪਾਕਿਸਤਾਨੀ ਆਰਮੀ ਦੇ ਪ੍ਰਵਕਤਾ ਕੁਝ ਕਹਿ ਰਹੇ ਬੁਲਾਰੇ ਕਿ ਭਾਰਤੀ ਜਨਤਾ ਪਾਰਟੀ ਆਪਣੀ ਸਰਕਾਰ ਦੀ ਆਲੋਚਨਾ ਕਰੇ। ਉਹਨਾਂ ਨੇ ਕਿਹਾ ਕਿ ਪਾਕਿਸਤਾਨ ਲਈ ਬਹੁਤ ਹੀ ਹੈਰਾਨੀ ਦੀ ਗੱਲ ਹੋ ਸਕਦੀ, ਲੇਕਿਨ ਭਾਰਤ ਵਿੱਚ ਡੈਮੋਕ੍ਰੇਸੀ ਦਾ ਸਬੂਤ ਹੈ। ਹਾਲਾਂਕਿ ਪਾਕਿਸਤਾਨ ਅਜਿਹੀ ਡੈਮੋਕ੍ਰੇਸੀ ਦਾ ਆਦੀ ਨਹੀਂ ਹੈ, ਕਿਉਂਕਿ ਉੱਥੇ ਆਰਮੀ ਹੀ ਰਾਜ ਕਰਦੀ ਹੈ। ਉਹਨਾਂ ਕਿਹਾ ਕਿ ਪਾਕਿਸਤਾਨ ਇੱਕ ਹੋਰ ਦਾਅਵਾ ਕਰ ਰਿਹਾ ਕਿ ਪਾਕਿਸਤਾਨ ਭਾਰਤੀ ਮਿਜ਼ਾਈਲ ਨੇ ਅਫਗਾਨਿਸਤਾਨ ਨੂੰ ਹਿੱਟ ਕੀਤਾ, ਇਹ ਸਰਾਸਰ ਝੂਠ ਹੈ। ਉਹ ਕਹਿੰਦੇ ਭਾਰਤ ਸਰਕਾਰ ਦੱਸਣਾ ਚਾਹੁੰਦੀ ਕਿ ਅਫਗਾਨੀਆਂ ਨੂੰ ਇਹ ਯਾਦ ਦਿਵਾਉਣ ਦੀ ਜ਼ਰੂਰਤ ਨਹੀਂ ਕਿ ਕਿਹੜਾ ਦੇਸ਼ ਪਿਛਲੇ ਕਈ ਮੌਕਿਆਂ ਤੇ ਪਿਛਲੇ 1.5 ਸਾਲਾਂ ਦੇ ਵਿੱਚ ਸਿਵਲੀਅਨ ਪੋਪੂਲੇਸ਼ਨ ਨੂੰ ਨਿਸ਼ਾਨਾ ਬਣਾਇਆ। ਹੁਣ ਇਸ ਮਸਲੇ ਦੇ ਵਿੱਚ ਉਸ ਜਿਹੜੀ ਪ੍ਰੈਸ ਕਾਨਫਰੰਸ ਕਰਕੇ ਜਿਹੜੇ ਨੇ ਇਹ ਦਾਅਵੇ ਕੀਤੇ ਗਏ ਨੇ। ਕਰਨਲ ਸੋਫੀਆ ਕੁਰੈਸ਼ੀ, ਵਿਯੋਮਿਕਾ ਸਿੰਘ ਅਤੇ ਵਿਦੇਸ਼ ਮੰਤਰਾਲੇ ਦੇ ਸਕੱਤਰ ਵਿਕਰਮ ਮਿਸਰੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਇਸੇ ਦੌਰਾਨ ਖਬਰਾਂ ਜਿਹੜੀਆਂ ਹੋਰ ਵੀ ਸਾਹਮਣੇ ਆਈਆਂ, ਉਹਦੇ 'ਚ ਕਿ ਪਠਾਨਕੋਟ ਵਿੱਚ 1 ਘੰਟੇ ਤੱਕ ਲਗਾਤਾਰ ਧਮਾਕੇ, ਬਠਿੰਡਾ ਸਮੇਤ 3 ਜ਼ਿਲ੍ਹਿਆਂ 'ਚ ਅਲਰਟ ਜਾਰੀ ਆ, ਬਾਜ਼ਾਰ ਬੰਦ ਕਰਾਏ ਗਏ ਨੇ ਔਰ ਪਾਕਿਸਤਾਨੀ ਹਮਲੇ ਨਾਲ 2 ਏਅਰ ਬੇਸ ਨੂੰ ਵੀ ਹਲਕਾ ਨੁਕਸਾਨ ਪੁੱਜਾ। ਲਗਾਤਾਰ ਚੌਥੇ ਦਿਨ ਆਪਰੇਸ਼ਨ ਸਿੰਦੂਰ ਤੋਂ ਬਾਅਦ ਭਾਰਤ ਤੇ ਹਮਲੇ ਹੋ ਰਹੇ ਨੇ। ਪਠਾਨਕੋਟ ਵਿੱਚ ਕਰੀਬ 1 ਘੰਟਾ ਤੱਕ ਧਮਾਕੇ ਸੁਣਨ ਦੀ ਆਵਾਜ਼ ਆਈ। ਪਾਕਿਸਤਾਨ ਵੱਲੋਂ ਮਿਜ਼ਾਈਲ ਅਤੇ ਬੰਬ ਸੁੱਟੇ ਗਏ ਨੇ। ਕਈ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਦੁਕਾਨਾਂ ਤੇ ਬਾਜ਼ਾਰ ਬੰਦ ਕਰਵਾ ਦਿੱਤੇ ਨੇ। ਬਠਿੰਡਾ, ਫਾਜ਼ਿਲਕਾ ਤੇ ਫਿਰੋਜ਼ਪੁਰ 'ਚ ਸਾਇਰਨ ਵੀ ਵੱਜੇ ਨੇ। ਪ੍ਰੈਸ ਕਾਨਫਰੰਸ ਕਰਨਲ ਸੋਫੀਆ ਕੁਰੈਸ਼ੀ ਨੇ ਕਿਹਾ ਕਿ ਪਾਕਿਸਤਾਨੀ ਹਮਲੇ ਨਾਲ ਪਠਾਨਕੋਟ ਤੇ ਆਦਮਪੁਰ ਦੇ ਏਅਰਬੇਸ ਨੂੰ ਹਲਕਾ ਨੁਕਸਾਨ ਪੁੱਜਾ। ਪਾਕਿਸਤਾਨ ਨੇ ਹਾਈ ਸਪੀਡ ਮਿਜ਼ਾਈਲ ਛੱਡ ਕੇ ਦੋਨੇ ਏਅਰਬੇਸ ਤੇ ਮਿਜ਼ਾਈਲ ਡੇਗਣ ਦੀ ਕੋਸ਼ਿਸ਼ ਕੀਤੀ ਆ। ਕਰਨਲ ਇਹ ਵੀ ਕਿਹਾ ਕਿ ਪਾਕਿਸਤਾਨ ਦਾ ਬ੍ਰਹਮੋਸ ਫੈਸਿਲਿਟੀ ਤਬਾਹ ਕਰਨ ਦਾ ਦਾਅਵਾ ਝੂਠਾ। ਸਵੇਰੇ ਪਾਕਿਸਤਾਨੀ ਸੈਨਾ ਨੇ ਅੰਮ੍ਰਿਤਸਰ ਦੇ ਬਿਆਸ ਦੇ ਸਥਿਤ ਬ੍ਰਹਮੋਸ ਮਿਜ਼ਾਈਲ ਦੀ ਸਟੋਰੇਜ ਸਾਈਟ ਤੇ ਹਮਲਾ ਕਰਨ ਦਾ ਦਾਅਵਾ ਕੀਤਾ ਸੀ। ਜਲੰਧਰ ਵਿੱਚ ਸਵੇਰੇ 8 ਵਜੇ ਦੇ ਧਮਾਕੇ, ਆਦਮਪੁਰ ਏਅਰ ਬੇਸ ਦੇ ਵੀ ਸਵੇਰੇ 15 ਮਿੰਟ ਧਮਾਕਿਆਂ ਦੀ ਆਵਾਜ਼ ਸੁਣੀਆਂ। ਨਾਲਾ ਪਿੰਡ ਵਿੱਚ ਵੀ ਮਿਜ਼ਾਈਲ ਡਿੱਗੀ। ਤਰਨਤਾਰਨ, ਹੁਸ਼ਿਆਰਪੁਰ, ਮਾਨਸਾ ਤੇ ਫਿਰੋਜ਼ਪੁਰ ਵਿੱਚ ਵੀ ਮਿਜ਼ਾਈਲ ਅਤੇ ਡਰੋਨ ਦੇ ਟੁਕੜੇ ਮਿਲੇ ਨੇ। ਫਿਰੋਜ਼ਪੁਰ ਤੇ ਕਪੂਰਥਲਾ ਦੇ ਵਿੱਚ ਬਾਜ਼ਾਰ ਬੰਦ ਕਰਾ ਦਿੱਤੇ ਗਏ ਨੇ। ਬੀਤੀ ਰਾਤ ਜਲੰਧਰ ਤੇ ਫਿਰੋਜ਼ਪੁਰ ਵਿੱਚ ਵੀ ਡਰੋਨ ਹਮਲਿਆਂ ਦੇ ਨਾਲ 4 ਲੋਕ ਜ਼ਖਮੀ ਹੋਏ ਨੇ। ਪਾਕਿਸਤਾਨ ਦੇ ਨਾਲ ਜਿਹੜੇ 6 ਪੰਜਾਬ ਦੇ ਜ਼ਿਲ੍ਹੇ ਲੱਗਦੇ ਨੇ, ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ। ਉਧਰ ਫਿਰੋਜ਼ਪੁਰ ਦੇ ਵਿੱਚ ATM ਦੇ ਵਿੱਚ ਕੈਸ਼ ਖਤਮ ਹੋ ਗਿਆ, ਲੋਕ ਪਰੇਸ਼ਾਨ ਆ। ਹੁਸ਼ਿਆਰਪੁਰ ਦੇ ਟਾਂਡਾ ਦੇ ਵਿੱਚ ਵੀ ਸ਼ੱਕੀ ਵਸਤੂ ਮਿਲਿਆ। ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਪਾਕਿਸਤਾਨ ਦੇ ਨੇੜੇ ਲੱਗਦੇ ਪਿੰਡਾਂ ਦਾ ਜਿਹੜਾ ਵਾ ਉਹ ਦੌਰਾ ਕੀਤਾ ਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਹੌਸਲਾ ਦਿੱਤਾ। ਉਧਰ ਜਲੰਧਰ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਨੇ ਕਿਹਾ ਕਿ ਸਵੇਰੇ 11 ਵਜੇ ਤੋਂ ਬਾਅਦ ਡਰੋਨ ਨਾਲ ਸੰਬੰਧਿਤ ਕੋਈ ਘਟਨਾ ਨਹੀਂ ਹੋਈ, ਇਸ ਲਈ ਜ਼ਿਲ੍ਹੇ ਦੇ ਨਿਵਾਸੀਆਂ ਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਲੇਕਿਨ ਸੁਰੱਖਿਆ ਸੰਬੰਧੀ ਸਾਵਧਾਨੀਆਂ ਦਾ ਵਰਤਣਾ ਬਹੁਤ ਜ਼ਰੂਰੀ ਆ। ਝੂਠੀਆਂ ਅਫਵਾਹਾਂ ਤੋਂ ਜਲੰਧਰ ਵਾਸੀ ਦੂਰ ਰਹਿਣ। ਪਾਕਿਸਤਾਨ ਦੇ ਸਰਹੱਦੀ ਖੇਤਰਾਂ ਲਈ ਹਰਿਆਣਾ ਦੀ ਬੱਸ ਸੇਵਾ ਬੰਦ ਕਰ ਦਿੱਤੀ। ਅੰਮ੍ਰਿਤਸਰ, ਬਠਿੰਡਾ, ਪਠਾਨਕੋਟ, ਫਿਰੋਜ਼ਪੁਰ, ਫਰੀਦਕੋਟ, ਜੰਮੂ ਅਤੇ ਕਟਰਾ ਸ਼ਾਮਲ ਨੇ। ਅੰਮ੍ਰਿਤਸਰ ਦੇ ਮਹਿਕਮਪੁਰਾ ਦੇ ਪਿੰਡ ਦੇ ਘਰ ਵਿੱਚ ਵੀ ਇੱਕ ਸ਼ੱਕੀ ਵਸਤੂ ਮਿਲੀ ਹੈ। ਮੁਕਤਸਰ ਸਾਹਿਬ ਵਿੱਚ ਸਵੇਰੇ 7:30 ਵਜੇ ਦੁਕਾਨਾਂ ਬੰਦ ਕਰ ਦਿੱਤੀਆਂ ਜਾਣਗੀਆਂ ਅੱਜ ਔਰ 10 ਵਜੇ ਤੱਕ 10 ਜੂਨ ਤੋਂ ਇਹ ਆਰਡਰ ਲਾਗੂ ਹੋਣਗੇ। ਉਧਰ ਲੁਧਿਆਣਾ ਦੇ DCP Rupinder Singh ਕਿਹਾ ਕਿ ਅੱਜ 2 ਨੌਜਵਾਨ ਨੂੰ ਫੜਿਆ ਗਿਆ, ਦੋਨੇ ਫੇਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ 'ਤੇ ਸ਼ੇਅਰ ਕਰ ਰਹੇ। ਇਹਨਾਂ ਦਾ ਇੱਕ ਵੀਡੀਓ ਮਿਜ਼ਾਈਲ ਨੂੰ ਐਡਿਟ ਕਰਕੇ ਦਿਖਾਇਆ ਗਿਆ ਸੀ, ਜੋ ਕਿ ਸਕੂਲ ਦੇ ਬਾਹਰ ਮਿਲੀ ਹੈ। ਨੈਸ਼ਨਲ ਸਿਕਿਉਰਿਟੀ ਦੀ ਵਜ੍ਹਾ ਇਹਨਾਂ ਦੋਨਾਂ ਨੌਜਵਾਨਾਂ ਦੇ ਨਾਮ ਹਾਲੇ ਡਿਸਕਲੋਜ਼ ਨਹੀਂ ਕੀਤੇ ਜਾ ਸਕਦੇ।
ਔਰ ਇਸ ਤਰ੍ਹਾਂ ਲੋਕਾਂ ਨੂੰ ਅਜਿਹੀ ਇਸ ਮੌਕੇ ਕਾਰਵਾਈ ਨਹੀਂ ਕਰਨੀ ਚਾਹੀਦੀ। ਉਧਰ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਵਿਦਿਆਰਥੀਆਂ ਨੂੰ ਸਿੱਖਿਆ ਸੰਸਥਾਵਾਂ ਛੱਡਣ ਵਾਸਤੇ ਮਜਬੂਰ ਨਹੀਂ ਕੀਤਾ ਜਾਵੇਗਾ। ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਮੌਜੂਦਾ ਸਥਿਤੀ ਨੂੰ ਦੇਖਦੇ ਹੋਏ ਰਾਜ ਭਰ ਦੇ ਸਾਰੇ ਵਿਸ਼ਵ ਵਿਦਿਆਲਿਆਂ, ਯੂਨੀਵਰਸਿਟੀਆਂ ਅਤੇ ਕਾਲਜਾਂ ਦੇ ਵਿਦਿਆਰਥੀਆਂ ਦੀ ਸੁਰੱਖਿਆ ਪੱਕੀ ਯਕੀਨੀ ਬਣਾਉਣ ਦੇ ਨਿਰਦੇਸ਼ ਦਿੱਤੇ ਗਏ ਨੇ। ਸੁਰੱਖਿਆ, ਟਰਾਂਸਪੋਰਟ ਅਤੇ ਨਿੱਜੀ ਕਾਰਨਾਂ ਦੇ ਨਾਲ ਅਸਮਰਥ ਜਾਂ ਹੋਰ ਕੋਈ ਜਿਹੜਾ ਵਿਦਿਆਰਥੀ ਨੇ, ਉਹਨਾਂ ਨੂੰ ਯੂਨੀਵਰਸਿਟੀਆਂ, ਕਾਲਜ ਛੱਡਣ ਲਈ ਮਜਬੂਰ ਨਹੀਂ ਕੀਤਾ ਜਾਊਗਾ। ਯੂਨੀਵਰਸਿਟੀ ਜਾਂ ਕਾਲਜਾਂ ਨੂੰ ਵਿਦਿਆਰਥੀਆਂ ਦੇ ਰਹਿਣ ਅਤੇ ਭੋਜਨ ਦੀ ਵਿਵਸਥਾ ਕਰਨੀ ਚਾਹੀਦੀ ਹੈ। ਬਠਿੰਡਾ ਪੁਲਿਸ ਬੋਲੀ, ਵਪਾਰੀ ਬਿਨਾਂ ਕਿਸੇ ਡਰ ਤੋਂ ਵਪਾਰ ਕਰਨ। ਔਰ ਉਧਰ ਜਲੰਧਰ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਨੇ ਕਿਹਾ ਕਿ ਅਗਰ ਕੋਈ ਡਰੋਨ ਤੁਹਾਡੇ ਨੇੜੇ ਡਿੱਗਦਾ ਹਾਂ ਤਾਂ ਜਾਂ ਜਾਣਕਾਰੀ ਹੈ, ਤੁਰੰਤ ਉਹਦੇ ਨੇੜੇ ਨਾ ਜਾਓ, ਸਗੋਂ ਪ੍ਰਸ਼ਾਸਨ ਨੂੰ ਕੰਟਰੋਲ ਰੂਮ 112 ਜਾਂ ਜ਼ਿਲ੍ਹਾ ਪ੍ਰਸ਼ਾਸਨ ਦੁਆਰਾ ਸਥਾਪਿਤ ਕੰਟਰੋਲ ਰੂਮ ਨੰਬਰ 0181 2224 417 ਤੇ ਡਾਇਲ ਕਰਕੇ ਜਾਣਕਾਰੀ ਦੇਣੀ ਚਾਹੀਦੀ। ਲੇਕਿਨ ਫਿਲਹਾਲ ਉਧਰ ਖੇਤੀਬਾੜੀ ਮੰਤਰੀ ਪੰਜਾਬ ਗੁਰਮੀਤ ਸਿੰਘ ਖੁੱਡੀਆਂ ਨੇ ਫਿਰੋਜ਼ਪੁਰ ਦੇ ਵਿੱਚ ਡਰੋਨ ਨਾਲ ਜ਼ਖਮੀ ਹੋਏ ਪਰਿਵਾਰਕ ਮੈਂਬਰਾਂ ਦਾ ਹਾਲ ਚਾਲ ਪੁੱਛਿਆ। ਤੇ ਫਿਲਹਾਲ ਆਪਰੇਸ਼ਨ ਸਿੰਦੂਰ ਦੇ ਨਾਲ ਜੁੜੀਆਂ ਖਬਰਾਂ, ਖਾਸ ਕਰਕੇ ਜਿਹੜੇ ਪਾਕਿਸਤਾਨ ਦੇ ਨਾਪਾਕ ਇਰਾਦੇ ਨੇ, ਪੰਜਾਬ ਤੇ ਭਾਰਤ ਤੇ ਹਮਲੇ ਕੀਤੇ ਜਾ ਰਹੇ ਨੇ, ਉਹ ਖਬਰਾਂ ਮੁੜ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਤੁਸੀਂ ਇਸੇ ਤਰ੍ਹਾਂ ਹੀ ਦੇਖਦੇ ਰਹੋ ABC Punjab ਤੇ ਘਰਾਂ ਤੋਂ ਘੱਟ ਬਾਹਰ ਨਿਕਲੋ, ਰਾਤ ਨੂੰ ਲਾਈਟਾਂ ਬੰਦ ਕਰਕੇ ਸੌਣਾ ਚਾਹੀਦਾ ਹੈਗਾ, ਬਾਜ਼ਾਰਾਂ 'ਚ ਫਾਲਤੂ ਨਹੀਂ ਜਾਣਾ ਚਾਹੀਦਾ। ਜੋ ਪ੍ਰਸ਼ਾਸਨ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ, ਉਹਦੀ ਇਨ ਬਿਨ ਪਾਲਣਾ ਪੰਜਾਬ ਵਾਸੀਆਂ ਨੂੰ ਕਰਨੀ ਚਾਹੀਦੀ ਹੈ। ਫਿਲਹਾਲ ਸੰਧੂ ਆ ਗਿਆ, ਇਸੇ ਤਰ੍ਹਾਂ ਦੇਖਦੇ ਰਹੋ ABC Punjab.